ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਹ ਵੀਡੀਓ ਦੇ ਅਸਲ ਦੋ ਹਿੱਸੇ ਨੇ, ਦੋਨੇ ਬਹੁਤ ਅਹਿਮ ਨੇ। ਅੱਜ ਦੀ ਗੱਲ ਕਾਫੀ ਅਹਿਮ ਹੈ। ਇੱਕ ਤਾਂ ਹੁਣੀ ਤਾਜ਼ੀ ਜਿਹੜੀ ਖਬਰ ਆਈ ਹੈ, ਜੇ ਤੁਸੀਂ ਮੇਰਾ ਸਵੇਰ ਵਾਲਾ ਪ੍ਰੋਗਰਾਮ ਦੇਖਦੇ ਹੋ ਨਾ ਚੜ੍ਹਦੀ ਕਲਾ ਟਾਈਮ ਟੀਵੀ ਤੇ, ਉੱਥੇ ਮੈਂ ਗੱਲ ਕੀਤੀ ਸੀ ਕਿ ਗਿਆਨੀ ਰਘਵੀਰ ਸਿੰਘ ਨੂੰ ਬੋਲਣਾ ਚਾਹੀਦਾ, ਔਰ ਇਹੀ ਗੱਲ ਉਹਨਾਂ ਨੇ ਕੀਤੀ ਸੀ ਹਰਮੀਤ ਸਿੰਘ ਕਾਲਕਾ ਨੇ। ਇਹ ਕਿਉਂ ਚੁੱਪ ਨੇ? ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਵੇਂ ਹਟਾਇਆ ਗਿਆ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲਣਾ ਚਾਹੀਦਾ। ਇਹੀ ਗੱਲ ਕਹੀ ਸੀ ਨਾ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਇਹਨਾਂ ਤੇ ਤਾਂ ਕੋਈ ਜਾਂਚ ਦੀ ਵੀ ਲੋੜ ਨਹੀਂ, ਇਹ ਅਧਿਕਾਰ ਖੇਤਰ 'ਚ ਨਹੀਂ। ਤੇ ਗਿਆਨੀ ਰਘਵੀਰ ਸਿੰਘ ਚੁੱਪ ਸੀ, ਤੇ ਉਹਨਾਂ ਦੀ ਚੁੱਪ ਤੇ ਬਹੁਤ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ ਕਿ ਕਿਤੇ ਬਾਦਲ ਧੜੇ ਨੇ ਤਾਂ ਨਹੀਂ ਉਹਨਾਂ ਤੋਂ ਰੋਕ ਲਿਆ, ਕਿ ਉਹ ਕੰਪਰੋਮਾਈਜ਼ ਕਰ ਗਏ। ਕੰਪਰੋਮਾਈਜ਼ ਅਦਰਵਾਈਜ਼ ਕਰਨਾ ਤਾਂ ਔਖਾ ਸੀ, ਕਿਉਂਕਿ ਜੋ ਉਹਨਾਂ ਨੇ ਆਪ ਕਿਹਾ ਉਹ ਤੋਂ ਕਿਵੇਂ ਮੁਨਕਰ ਹੋ ਸਕਦੇ ਨੇ, ਤੇ ਜਿਹੜੇ ਹੁਕਮ ਦਿੱਤੇ ਗਏ ਨੇ ਉਹਨਾਂ ਤੋਂ ਮੁਨਕਰ ਹੋਣਾ ਤਾਂ ਬੜੇ ਮੁਸ਼ਕਲ ਹੁੰਦਾ ਨਾ। ਤੋ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੁੰਦਾ ਇੱਕ ਮਰਿਆਦਾ ਨਾਲ ਬੰਨਿਆ ਹੁੰਦਾ, ਤੇ ਮਰਿਆਦਾ 'ਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਤਾਂ ਉਹਨਾਂ ਦੇ ਵਿੱਚ ਕਰ ਹੀ ਨਹੀਂ ਸਕਦੀ, ਜਾਂਚ ਹੀ ਨਹੀਂ ਕਰ ਸਕਦੀ। ਤੇ ਇਹ ਅਖਤਿਆਰ ਜੇ ਜਾਂਚ ਵੀ ਕਰਾਉਣੀ ਹੈ, ਅਖਤਿਆਰ ਕੱਢਣ ਕਢਾਉਣ ਦਾ ਇਹ ਅਕਾਲ ਤਖਤ ਸਾਹਿਬ ਦਾ, ਇਹ ਪ੍ਰੈਰੋਗੇਟਿਵ ਦਾ ਨਹੀਂ ਹੈ। ਤੇ ਨਹੀਂ ਬੋਲੇ ਸੀ ਇਹ, ਤੇ ਲੋਕਾਂ ਨੇ ਇਹ ਗਿਆਨੀ ਰਘਵੀਰ ਸਿੰਘ ਬਾਰੇ ਕਈ ਕਿਸਮ ਦੇ ਸਵਾਲ ਖੜ੍ਹੇ ਕਰਤੇ ਸੀ ਵੀ ਜੋ ਦੋ ਤਰੀਕ ਨੂੰ ਇਹਨਾਂ ਦਾ ਹੋਇਆ ਸੀ ਉਹ ਤੋਂ ਉਲਟ ਚੱਲ ਰਹੇ ਨੇ। ਉਦੋਂ ਇੰਨੀ ਇੱਜ਼ਤ ਬਣਾਈ ਸੀ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ, ਤੇ ਬਹੁਤ ਸਾਰੇ ਤਾਂ ਲੋਕ ਕਹਿੰਦੇ ਸੀ ਇਸ ਵਾਰ ਤਾਂ ਅਕਾਲੀ ਫੂਲਾ ਸਿੰਘ ਯਾਦ ਆ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲ ਪਈਆਂ ਸੀ। ਤੇ ਫਿਰ ਕਿਉਂਕਿ ਸਾਡੀ ਕੌਮ ਤਾਂ ਨਾਲ ਦੀ ਨਾਲ ਹੀ ਸਵਾਲ ਤਾਂ ਖੜ੍ਹੇ ਕਰਦੀ ਹੈ, ਕਰਨੇ ਵੀ ਚਾਹੀਦੇ ਨੇ, ਕੋਈ ਐਡੀ ਗੱਲ ਨਹੀਂ ਹੈ। ਤੋ ਉਹ ਉਹਨਾਂ ਦਾ ਜਵਾਬ ਅੱਜ ਆ ਗਿਆ। ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਹੈ ਉਹ ਕਿਹਾ ਕਿ ਜਿਹੜਾ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ ਬਿਲਕੁਲ ਗਲਤ ਹੈ, ਮੈਂ ਇਹਦੀ ਨਿੰਦਾ ਕਰਦਾ, ਇਹ ਨਿੰਦਣਯੋਗ ਹੈ। ਉਹਨਾਂ ਨੇ ਇੱਕ ਤਾਂ ਇਹ ਗੱਲ ਕਹੀ। ਦੂਜੀ ਗੱਲ ਉਹਨਾਂ ਨੇ ਜਿਹੜੀ ਕਹੀ, ਉਹ ਕਹਿੰਦੇ ਜਿਹੜਾ ਇਹ ਤਰੀਕਾ ਹੈ ਨਾ ਜ਼ਲੀਲ ਕਰਕੇ ਜਥੇਦਾਰਾਂ ਨੂੰ ਕੱਢਣਾ, ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਫਿਰ ਉਹਨਾਂ ਨੇ ਉਹੀ ਗੱਲ ਦੁਹਰਾਈ ਕਿ ਜਥੇਦਾਰਾਂ ਨੂੰ ਇਸ ਤਰੀਕੇ ਦੀ ਜੇਕਰ ਲੋੜ ਪੈਂਦੀ ਹੈ ਉਹਦਾ ਕੱਢਣ ਦਾ ਅਧਿਕਾਰ ਖੇਤਰ ਐਸ ਜੀ ਪੀ ਸੀ ਦਾ ਨਹੀਂ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ। ਇਹ ਉਹਨਾਂ ਨੇ ਗੱਲ ਕਹੀ। ਸੋ ਜਿਹੜੀ ਗੱਲ ਦਾ ਜਿਹੜੀ ਆਸ ਸੀ ਕਿ ਜੇ ਤੋਂ ਮੁਨਕਰ ਹੁੰਦੇ ਨੇ ਤਾਂ ਆਪਣੀਆਂ ਜਿਹੜੀਆਂ ਸਟੇਟਮੈਂਟ ਤੋਂ ਵੀ ਮੁਨਕਰ ਹੋਣ ਨਾਲ ਕੰਟਰਾਡਿਕਸ਼ਨ ਦੇ ਜਾਂਦੇ, ਇਹ ਤਾਂ ਉਹ ਕਹਿ ਨਹੀਂ ਸਕਦੇ ਸੀ, ਜਾਂ ਜੇ ਚੁੱਪ ਰਹਿੰਦੇ ਤਾਂ ਵੀ ਚੁੱਪ ਦੇ ਬੜੇ ਸਵਾਲ ਉੱਠਦੇ ਉਹਨਾਂ ਦੇ, ਔਰ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ। ਚੰਗੀ ਗੱਲ ਕੀਤੀ ਗਿਆਨੀ ਰਘਬੀਰ ਸਿੰਘ ਨੇ ਕਿ ਸਟੇਟਮੈਂਟ ਦੇਤੀ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਹਟਾਉਣ ਦੀ ਨਿੰਦਾ ਕਰਤੀ। ਤੇ ਹੁਣ ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਲਈ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਉਹ ਪਰਵਾਹ ਨਹੀਂ ਕੀਤੀ ਗਈ। ਇੱਕ ਕਿਸਮ ਦੀ ਗੱਲ ਇਹ ਹੋ ਗਈ ਕਿ ਇੱਕ ਹੋਰ ਕੰਮ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਭਗੌੜੇ ਕਹੇ ਜਾਣਗੇ ਜਿਹੜੇ ਬਾਦਲ ਦਲ ਵਾਲੇ। ਇਹ ਗੱਲ ਸਾਰੀ ਸਮਝ ਆ ਗਈ ਹੁਣ ਲੋਕਾਂ ਨੂੰ, ਪੰਥ ਨੂੰ, ਇਹ ਵੀ ਗੱਲ ਹੈ। ਹੁਣ ਇਹ ਤਾਂ ਇੱਕ ਖਬਰ ਸੀ, ਮੈਂ ਤੁਹਾਨੂੰ ਕਿਹਾ ਸੀ ਦੋ ਬੜੀਆਂ ਅਹਿਮ ਖਬਰਾਂ ਨੇ। ਇਹ ਤਾਂ ਅਹਿਮ ਖਬਰ ਹੋ ਗਈ, ਇਹ ਤੇ ਇਹ ਤਾਂ ਹੁਣੀ ਇੱਕ ਸਟੇਟਮੈਂਟ ਆਈ ਹੈ ਤਾਜ਼ੀ ਤਾਜ਼ੀ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲੇਕਿਨ ਜਿਹੜੀ ਦੂਜੀ ਗੱਲ ਹੈ ਉਹ ਵੀ ਬੜੀ ਅਹਿਮ ਹੈ। ਉਹ ਇਹ ਸੀ ਕਿ ਦੋ ਤਰੀਕ ਨੂੰ ਪਟਿਆਲਾ 'ਚ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ, ਜਿਸ ਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਭਰਤੀ ਕਰਨੀ ਹੈ, ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ ਵੀ ਆਹ ਸੱਤ ਮੈਂਬਰ ਨੇ, ਤੇ ਉਹ ਤੁਹਾਨੂੰ ਮੈਂਬਰ ਹੁਣ ਤਾਂ ਯਾਦ ਵੀ ਹੋਏ ਨੇ, ਇੰਨੀ ਵਾਰ ਤੁਹਾਨੂੰ ਜਿਹੜਾ ਉਹਨਾਂ ਦੇ ਬਾਰੇ ਦੱਸਿਆ ਗਿਆ। ਜਿਵੇਂ ਜਿਹੜੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਸੀ, ਕਿਰਪਾਲ ਸਿੰਘ ਬਡੂੰਗਰ ਨਾਲ ਸੀ, ਇਹ ਦੋਨੇ ਪ੍ਰਧਾਨ, ਇੱਕ ਸਾਬਕਾ ਇੱਕ ਮੌਜੂਦਾ, ਤੇ ਦੋ ਬਾਗੀ ਧੜੇ ਤੋਂ ਸੰਤਾ ਸਿੰਘ ਉਮੈਦਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ, ਦੋ ਦੂਜੇ ਧੜੇ ਚੋਂ ਜਿਹੜੇ ਜਾਂ ਉਹਨਾਂ ਦਾ ਕੋਈ ਧੜਾ ਨਹੀਂ, ਇਕਬਾਲ ਸਿੰਘ ਝੂੰਦਾਂ, ਮਨਪ੍ਰੀਤ ਸਿੰਘ ਇਆਲੀ ਤੇ ਇੱਕ ਬੀਬੀ ਸਤਵੰਤ ਕੌਰ, ਇਹ ਸੱਤ ਮੈਂਬਰ ਇਹਨਾਂ ਨੇ ਭਰਤੀ ਕਰਨੀ ਸੀ, ਇਹ ਹੁਕਮ ਸੀ। ਤੇ ਲੇਕਿਨ ਇਹਨਾਂ ਦਾ ਹੁਕਮ ਨਹੀਂ, ਜਿਹੜੀ ਕਮੇਟੀ ਦੀ ਪਹਿਲਾਂ ਤਾਂ ਮੀਟਿੰਗ ਹੀ ਨਹੀਂ ਹੋਈ, ਦੋ ਮਹੀਨੇ ਦੋ ਦਿਨ ਤਾਂ ਮੀਟਿੰਗ ਨਹੀਂ ਹੋਈ। ਪਟਿਆਲੇ ਜਿਹੜੀ ਮੀਟਿੰਗ ਹੋਈ ਉਹ 'ਚ ਫੈਸਲਾ ਕੀਤਾ ਕਿ ਆਪਾਂ ਗਿਆਰਾਂ ਤਰੀਕ ਨੂੰ ਮੀਟਿੰਗ ਕਰਕੇ ਭੂੰਦੜ ਸਾਹਿਬ ਨੂੰ ਬੁਲਾ ਲਈਏ, ਕਾਰਜਕਾਰੀ ਪ੍ਰਧਾਨ ਨੂੰ। ਉਦੋਂ ਫਿਰ ਇਹ ਕਿਹਾ ਗਿਆ ਕਿ ਜਿਹੜੇ ਭੂੰਦੜ ਸਾਹਿਬ ਨੇ ਉਹ ਬਿਜ਼ੀ ਨੇ ਗਿਆਰਾਂ ਨੂੰ, ਉਹ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀ, ਉਹ ਨਹੀਂ ਆ ਸਕਦੇ। ਚਲੋ ਅੱਜ ਤੇਰਾਂ ਤਰੀਕ ਦੀ ਮੀਟਿੰਗ ਰੱਖ ਲਈ ਸੀ, ਮੀਟਿੰਗ ਫਿਕਸ ਹੋ ਗਈ, ਲੇਕਿਨ ਭੂੰਦੜ ਸਾਹਿਬ ਨਹੀਂ ਆਏ। ਭੂੰਦੜ ਸਾਹਿਬ ਮੁਨਕਰ ਹੋ ਗਏ, ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ। ਜਿਹੜੀ ਸੱਤ ਮੈਂਬਰੀ ਕਮੇਟੀ, ਸੱਤੇ ਦੇ ਸੱਤੇ ਮੈਂਬਰ ਅੱਜ ਆਏ, ਜਿਹੜਾ ਪੰਜ ਸੈਕਟਰ ਵਾਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ, ਉਹਦੇ 'ਚ ਮੀਟਿੰਗ ਸੀ ਚੰਡੀਗੜ੍ਹ, ਉਹਦੇ ਸਾਰੇ ਮੈਂਬਰ ਆਏ, ਲੇਕਿਨ ਭੂੰਦੜ ਸਾਹਿਬ ਜਿਨ੍ਹਾਂ ਲਈ ਮੀਟਿੰਗ ਕੀਤੀ ਸੀ, ਜਿਨ੍ਹਾਂ ਨੂੰ ਇਹ ਪੁੱਛਣਾ ਸੀ ਕਿ ਤੁਸੀਂ ਇਹ ਸਾਡਾ ਜਿਹੜੇ ਜੋ ਹੁਕਮ ਦਿੱਤਾ ਅਕਾਲ ਤਖਤ ਸਾਹਿਬ ਨੇ ਉਹਦੇ ਮੁਤਾਬਕ ਭਰਤੀ ਲਈ ਤਿਆਰ ਹੋ, ਇਹ ਕਿਹਾ ਸੀ ਨਾ, ਉਹਦੇ ਜਿਹੜੀ ਗੱਲ ਉੱਥੇ ਨਹੀਂ ਪਹੁੰਚੇ। ਫਿਰ ਇਹਨਾਂ ਨੇ ਮੀਟਿੰਗ ਕੀਤੀ ਸੱਤੇ ਮੈਂਬਰਾਂ ਨੇ। ਫਿਰ ਫੈਸਲਾ ਇਹ ਹੋਇਆ ਕਿ ਕਿਉਂ ਨਾ ਆਪਾਂ ਹੀ ਚੱਲੀਏ, ਤੇ ਫਿਰ ਫੈਸਲਾ ਇਹ ਹੋਇਆ ਕਿ ਗੁਰਪ੍ਰਤਾਪ ਸਿੰਘ ਵਡਾਲਾ ਤੇ ਹਰਜਿੰਦਰ ਸਿੰਘ ਧਾਮੀ ਦੋਨੇ ਜਾਣਗੇ ਭੁੰਦੜ ਸਾਹਿਬ ਕੋਲ। ਚਲੇ ਗਏ ਭੁੰਦੜ ਸਾਹਿਬ ਕੋਲ, ਜਾ ਕੇ ਗੱਲਬਾਤ ਕੀਤੀ, ਜਾ ਕੇ ਉਹਨਾਂ ਨੂੰ ਦੱਸਿਆ ਕਿ ਆਹ ਸਾਡੀ ਪ੍ਰਪੋਜ਼ਲ ਹੈ, ਦੱਸੋ ਤੁਸੀਂ। ਉਹਨਾਂ ਨੇ ਦੋ ਦਿਨ ਦਾ ਟਾਈਮ ਲੈ ਲਿਆ। ਪ੍ਰਪੋਜ਼ਲ ਕੀ ਹੈ ਉਹ ਵਡਾਲਾ ਸਾਹਿਬ ਨੇ, ਮਨਪ੍ਰੀਤ ਇਆਲੀ ਨੇ, ਇਕਬਾਲ ਸਿੰਘ ਝੁੰਦਾ ਨੇ, ਹਰਜਿੰਦਰ ਸਿੰਘ ਧਾਮੀ ਨੇ ਬਾਅਦ ਚ ਆ ਕੇ ਪ੍ਰੈਸ ਨੂੰ ਦੱਸੀ ਤੇ ਉਹਨਾਂ ਨੇ ਫਿਰ ਦੋ ਦਿਨ ਦਾ ਟਾਈਮ ਲੈ ਲਿਆ। ਇਹਦਾ ਮਤਲਬ ਕਿ ਹੁਣ ਇੱਕ ਮੀਟਿੰਗ ਜਿਹੜੀ ਫਾਈਨਲ ਮੀਟਿੰਗ ਕਿਹਾ ਜਾਂਦਾ ਹੈ, ਜਿਹਦੇ 'ਚ ਫਾਈਨਲ ਡਿਸੀਜਨ ਹੋਣਾ ਉਹ ਸੋਲਾਂ ਤਰੀਕ ਨੂੰ ਹੋਣੀ ਹੈ। ਹੁਣ ਜਿਹੜੀ ਗੱਲ ਹੈ, ਇਕੱਲੇ ਇਕੱਲੇ ਨੇ ਜਿਹੜੀ ਗੱਲ ਕਹੀ, ਸਰਬਸੰਮਤੀ ਨਾਲ ਇਹ ਫੈਸਲਾ ਹੋਇਆ ਸੀ ਕਿ ਜਿਹੜਾ ਪਿਛਲੀ ਵਾਰ ਵੀ ਜਿਵੇਂ ਅਕਾਲ ਤਖਤ ਸਾਹਿਬ ਨੇ ਕਿਹਾ, ਬਿਲਕੁਲ ਇਨ ਬਿਨ ਉਹ ਹੁਕਮ ਲਾਗੂ ਹੋਣੇ ਚਾਹੀਦੇ ਨੇ, ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੂਗੀ। ਜਦੋਂ ਇਹ ਗੱਲ ਹਰਜਿੰਦਰ ਸਿੰਘ ਧਾਮੀ ਦੇ ਮੂੰਹੋਂ ਸੁਣੀ ਕਿ ਅਸੀਂ ਵਡਾਲਾ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹ ਨਹੀਂ ਆਏ, ਚਲੋ ਅਸੀਂ ਸੋਚਿਆ ਨਾਲੇ ਚਾਹ ਪੀਵਾਂਗੇ, ਨਾਲੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅਸੀਂ ਵਿਚਾਰ ਵਟਾਂਦਰਾ ਕੀਤਾ, ਪ੍ਰਪੋਜ਼ਲ ਉਹਨਾਂ ਨੇ ਤਾਂ ਪ੍ਰਪੋਜ਼ਲਾਂ ਕਿਹਾ, ਪ੍ਰਪੋਜ਼ਲਾਂ ਦੇ ਕੇ ਆਏ ਤੇ ਉੱਥੇ ਅਸੀਂ ਉਹਨਾਂ ਨਾਲ ਇਹ ਗੱਲ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਏਕਤਾ ਹੋਵੇ ਪੰਥ ਦੇ ਵਿੱਚ ਔਰ ਇਕਜੁੱਟਤਾ ਹੋਵੇ, ਇਸ ਤਰ੍ਹਾਂ ਦੀ ਗੱਲ ਕਰ ਰਹੇ ਸੀ ਧਾਮੀ ਸਾਹਿਬ। ਸਾਡੇ ਲਈ ਜਿਹੜਾ ਹੈ ਅਕਾਲ ਤਖਤ ਸਾਹਿਬ ਸਰਵਉੱਚ ਹੈ। ਧਾਮੀ ਸਾਹਿਬ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਪ੍ਰੈਸ ਦੇ ਤੇ ਨੂੰ ਕਿਹਾ ਵੀ ਤੁਹਾਡੀ ਕ੍ਰੋਸ ਕੁਐਸਚਨ ਦਾ ਮੈਂ ਜਵਾਬ ਨਹੀਂ ਦਿੰਦਾ, ਪਰ ਗੱਲ ਇਹ ਹੋਈ ਹੈ ਵੀ ਸੋਲਾਂ ਨੂੰ ਹੁਣ ਅਸੀਂ ਜਿਹੜੀ ਆ ਉਹਨਾਂ ਨਾਲ ਗੱਲ ਹੋਊਗੀ, ਉਹਨਾਂ ਦਾ ਫੈਸਲਾ ਸੋਲਾਂ ਨੂੰ ਅਸੀਂ ਮੀਟਿੰਗ 'ਚ ਵਿਚਾਰ ਕੇ ਤੁਹਾਨੂੰ ਦੱਸ ਦਾਂਗੇ। ਫਿਰ ਬੜੀ ਡਿਟੇਲ 'ਚ ਗੱਲ ਜਿਹੜੀ ਹੈ ਬਾਕੀਆਂ ਨੇ ਵੀ ਕੀਤੀ, ਮਨਪ੍ਰੀਤ ਇਆਲੀ ਨੇ ਵੀ ਸਪਸ਼ਟ ਹੀ ਕਹਿ ਤਾ ਕਿ ਅਕਾਲ ਤਖਤ ਸਾਹਿਬ ਦੇ ਮੁਤਾਬਕ ਹੀ ਚੱਲਣਾ ਅਸੀਂ ਤਾਂ, ਅਸੀਂ ਜੋ ਅਕਾਲ ਤਖਤ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਉਹੀ ਸਾਡਾ ਫਾਈਨਲ ਹੈ ਤੇ ਸੋਲਾਂ ਤਰੀਕ ਨੂੰ ਅਸੀਂ ਫਾਈਨਲ ਦੱਸ ਦਾਂਗੇ ਤੇ ਸੱਤ ਮੈਂਬਰੀ ਕਮੇਟੀ ਨੇ ਹੀ ਭਰਤੀ ਕਰਨੀ ਹੈ। ਇਹੀ ਗੱਲ ਇਕਬਾਲ ਸਿੰਘ ਝੁੰਦਾ ਨੇ ਬੜੇ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਹੀ ਚੱਲਾਂਗੇ। ਹਾਂ, ਇਹ ਤੁਹਾਨੂੰ ਅਸੀਂ ਦੋਨੇ ਦੋਨੇ ਇਕੱਠੇ ਖੜ੍ਹੇ ਸੀ, ਦੋਨਾਂ ਨੇ ਮੀਡੀਆ ਨੂੰ ਦੱਸਿਆ ਕਿ ਅਸੀਂ ਇਹ ਤੁਹਾਨੂੰ ਸਪਸ਼ਟ ਕਰਦੇ ਹਾਂ ਕਿ ਸੋਲਾਂ ਤਰੀਕ ਨੂੰ ਹਰ ਹਾਲਤ 'ਚ ਉਹ ਫਾਈਨਲ ਮੀਟਿੰਗ ਹੈ ਤੇ ਫਾਈਨਲ ਫੈਸਲਾ ਹੋਏਗਾ, ਉਹ ਤੋਂ ਬਾਅਦ ਅਸੀਂ ਅਕਾਲ ਤਖਤ ਸਾਹਿਬ ਨੂੰ ਸੂਚਿਤ ਕਰਾਂਗੇ, ਇਹ ਗੱਲ ਕੀਤੀ। ਫਿਰ ਜਿਹੜੇ ਆਉਂਦੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹ ਜਦੋਂ ਮੀਡੀਆ 'ਚ ਉਹਨਾਂ ਨੇ ਕਾਫੀ ਡਿਟੇਲ 'ਚ ਗੱਲ ਕੀਤੀ, ਉਹਨਾਂ ਨੇ ਸਾਰੀ ਗੱਲ ਉਹੀ ਦੱਸੀ ਕਿ ਉਹ ਨਹੀਂ ਆਏ, ਕੋਈ ਗੱਲ ਨਹੀਂ, ਸਾਡੀ ਕਿਹੜਾ ਈਗੋ ਹੈ, ਅਸੀਂ ਚੱਲਦੇ ਹਾਂ। ਤੇ ਧਾਮੀ ਸਾਹਿਬ ਤੇ ਕਹਿੰਦੇ ਅਸੀਂ ਗਏ ਔਰ ਭੁੰਦੜ ਸਾਹਿਬ ਨੂੰ ਅਸੀਂ ਸਪਸ਼ਟ ਸਾਰੀ ਗੱਲ ਦੱਸੀ ਕਿ ਇਹ ਹੁਕਮ ਹੋਇਆ, ਅਸੀਂ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਅਸੀਂ ਹੁਕਮ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਮੰਨਣੇ ਨੇ ਤੇ ਇਸ ਤਰੀਕੇ ਨਾਲ ਅਸੀਂ ਭਰਤੀ ਕਰਨੀ ਹੈ। ਕੋਈ ਤਰੀਕਾ ਉਹ ਕਹਿੰਦੇ ਲੱਭ ਲੈਣੇ ਆ, ਦੇਖ ਲੈਂਦੇ ਆ, ਮੈਨੂੰ ਇੱਕ ਦੋ ਦਿਨ ਦਿਓ। ਤੇ ਵਡਾਲਾ ਸਾਹਿਬ ਕਹਿੰਦੇ ਅਸੀਂ ਕਿਹਾ ਵੀ ਠੀਕ ਹੈ, ਤੁਸੀਂ ਦੋ ਦਿਨ ਲਓ, ਅਸੀਂ ਸੋਲਾਂ ਤਰੀਕ ਨੂੰ ਦੁਬਾਰਾ ਆਪਦੀ ਮੀਟਿੰਗ ਕਰਾਂਗੇ, ਸਾਨੂੰ ਤੁਸੀਂ ਸੂਚਿਤ ਕਰ ਦਿਓ ਜੋ ਤੁਹਾਡਾ ਜਿਹੜਾ ਹੈ ਫੈਸਲਾ ਹੋਇਆ।
ਹੁਣ ਫਿਰ ਵਡਾਲਾ ਸਾਹਿਬ ਨੇ ਅੱਗੇ ਵੀ ਗੱਲ ਖੁੱਲ੍ਹ ਕੇ ਕੀਤੀ, ਕਹਿੰਦੇ ਭਰਤੀ ਤਾਂ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਹੀ ਹੋਣੀ ਚਾਹੀਦੀ ਹੈ ਜਾਂ ਹੋਏਗੀ। ਜੇ ਕੋਈ ਮੁਨਕਰ ਹੁੰਦਾ, ਜੋ ਇਸ ਗੱਲ ਤੋਂ ਮੁਨਕਰ ਹੁੰਦਾ, ਤਾਂ ਫਿਰ ਉਹ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਏਗਾ, ਇਹ ਮੰਨਿਆ ਜਾਵੇਗਾ। ਫਿਰ ਤਾਂ ਕਹਿੰਦੇ ਪੰਥ ਹੀ ਫੈਸਲਾ ਕਰੇਗਾ। ਇਹ ਉਹਨਾਂ ਨੇ ਕਿਹਾ ਤੇ ਉਹਨਾਂ ਨੇ ਸਪਸ਼ਟ ਕਿਹਾ ਸਾਡਾ ਕੋਈ ਨਿੱਜੀ ਸਵਾਰਥ ਨਹੀਂ, ਸਾਡਾ ਕੋਈ ਕਿਸੇ ਦੀ ਕੋਈ ਈਗੋ ਨਹੀਂ, ਅਸੀਂ ਤਾਂ ਜਿਹੜੇ ਹੈ ਪੰਥਕ ਹਿੱਤਾਂ ਲਈ ਸਾਰੀ ਗੱਲਬਾਤ ਕਰ ਰਹੇ ਹਾਂ। ਇਹ ਉਹਨਾਂ ਨੇ ਸਾਰੀ ਗੱਲ ਆਪਣੀ ਜਿਹੜੀ ਆ ਕੇ ਮੀਡੀਆ ਨੂੰ ਦੱਸੀ। ਸੋ ਇਹ ਇਹਦਾ ਮਤਲਬ ਇਹ ਹੈ ਕਿ ਫਾਈਨਲ ਡਿਸੀਜਨ ਹੁਣ ਸੋਲਾਂ ਤਰੀਕ ਨੂੰ ਆਉਣਾ ਔਰ ਇਸ ਦਾ ਮਤਲਬ ਇਹ ਵੀ ਹੋਇਆ ਕਿ ਲੱਗਦਾ ਜਿਵੇਂ ਉਹਨਾਂ ਨੇ ਕਿਹਾ ਸਾਰਿਆਂ ਨੇ ਸਮੇਤ ਹਰਜਿੰਦਰ ਸਿੰਘ ਧਾਮੀ, ਇਹ ਗੱਲ ਵੈਸੇ ਵੱਡੀ ਹੈ ਕਿ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਦੇ ਸਮੇਤ ਸਰਬਸੰਮਤੀ ਨਾਲ ਕਹਿੰਦੇ ਸਾਡਾ ਫੈਸਲਾ ਹੋਇਆ ਤੇ ਉਸ ਦਿਨ ਵੀ ਸਰਬਸੰਮਤੀ ਨਾਲ ਫੈਸਲਾ ਹੋਏਗਾ। ਹੁਣ ਸਵਾਲ ਤਾਂ ਇਹੀ ਹੈ ਕਿ ਜੋ ਪ੍ਰਪੋਜ਼ਲ ਦਿੱਤੀ ਹੈ ਉਹ ਤਾਂ ਇਹਨਾਂ ਨੇ ਦੱਸਤਾ ਵੀ ਭਰਤੀ ਤਾਂ ਅਸੀਂ ਜਿਹੜੀ ਹੈ ਕਮੇਟੀ ਰਾਹੀਂ ਹੋਣੀ ਹੈ, ਤੇ ਜਿਹੜੀ ਭਰਤੀ ਹੋ ਚੁੱਕੀ ਹੈ ਉਹਦਾ ਕੀ ਬਣੂਗਾ। ਮਨਪ੍ਰੀਤ ਇਆਲੀ ਕਹਿੰਦੇ ਕਿਸ ਅਸੀਂ ਤਾਂ ਕਹਿੰਦੇ ਜਿਹੜਾ ਇਹ ਕਮੇਟੀ ਨੇ ਤਾਂ ਕਿਹਾ ਸੀ ਜਾਂ ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਕਿ ਤੁਹਾਡੇ ਆਧਾਰ ਕਾਰਡ ਨਾਲ ਭਰਤੀ ਹੋਣੀ ਹੈ, ਇਹ ਕਿੱਥੇ ਨੇ? ਤੋ ਇਹ ਸਾਰੀ ਗੱਲਬਾਤ ਤੋਂ ਹੁਣ ਕੀ ਨਤੀਜਾ ਕੱਢੀਏ ਆਪਾਂ? ਨਤੀਜਾ ਇਹ ਹੈ ਕਿ ਸੋਲਾਂ ਤਰੀਕ ਨੂੰ ਮੀਟਿੰਗ ਹੋਏਗੀ ਤੇ ਜੇ ਭੁੰਦੜ ਸਾਹਿਬ ਕੋਈ ਪੋਜ਼ੀਟਿਵ ਪੋਜ਼ੀਟਿਵ ਤਾਂ ਮੈਨੂੰ ਲੱਗਦਾ ਨਹੀਂ, ਮੇਰੀ ਇਹ ਆਪਦੀ ਕਿਆਸ ਰਾਈ ਹੈ। ਇਹ ਤਾਂ ਕਹਿੰਦੇ ਨੇ ਝੁੰਦਾ ਸਾਹਿਬ ਕਹਿੰਦੇ ਇਸ ਤੇ ਬੜੇ ਪੋਜ਼ੀਟਿਵ ਹੈ। ਪੋਜ਼ੀਟਿਵ ਹੋਣ ਦਾ ਮਤਲਬ ਕਿ ਤੀਹ ਪੈਂਤੀ ਲੱਖ ਦੀ ਭਰ ਭਰਤੀ ਜਿਹੜੀ ਰੱਦ ਹੋ ਜਾਏਗੀ, ਲੱਗਦਾ ਤਾਂ ਹੈ ਨਹੀਂ। ਤੇ ਹੋਰ ਫਿਰ ਕੋਈ ਤਰੀਕਾ ਨਹੀਂ, ਕਿਉਂਕਿ ਮੈਂਬਰ ਲਗਾਤਾਰ ਇਹ ਕਹਿੰਦੇ ਸੁਣੇ ਗਏ ਸਾਰੇ ਹੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਸੀਂ ਇਹ ਭਰਤੀ ਕਰਨੀ ਹੈ, ਤੇ ਭਰਤੀ ਜੇ ਹੁਕਮ ਦੇ ਮੁਤਾਬਕ ਕਰਨੀ ਹੈ ਤਾਂ ਸੱਤ ਮੈਂਬਰੀ ਕਮੇਟੀ ਕਰੂਗੀ, ਤੇ ਸੱਤ ਮੈਂਬਰੀ ਕਮੇਟੀ ਜੇ ਕਰਦੀ ਹੈ ਤਾਂ ਪਹਿਲੀ ਭਰਤੀ ਰੱਦ ਹੋਏਗੀ। ਸੋ ਇਹ ਤੁਹਾਡੇ ਸਾਹਮਣੇ ਮਸਲਾ ਹੈ, ਸੋਲਾਂ ਤਰੀਕ ਨੂੰ ਇਹਦਾ ਫੈਸਲਾ ਹੋਏਗਾ। ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸ ਹੀ ਦਿੱਤੀ ਕਿ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਅੱਜ ਜਿਹੜੀ ਨਿੰਦਾ ਕੀਤੀ ਹੈ, ਬਾਕੀ ਡਿਟੇਲ ਆ ਜਾਊਗੀ ਫਿਰ ਆਪਾਂ ਉਹ 'ਤੇ ਵੀ ਗੱਲ ਕਰਾਂਗੇ। ਤੇ ਇਹ ਵੀ ਇੱਕ ਘੱਟੋ ਘੱਟ ਅਕਾਲ ਤਖਤ ਸਾਹਿਬ ਦੇ ਐਂਗਲ ਤੋਂ, ਉਸ ਨਜ਼ਰੀਏ ਤੋਂ ਇਹ ਵੱਡੀ ਡਿਵੈਲਪਮੈਂਟ ਅਸੀਂ ਕਰ ਸਕਦੇ ਹਾਂ। ਸੋ ਪਿਆਰੇ ਦਰਸ਼ਕੋ, ਜੇ ਤੁਹਾਨੂੰ ਠੀਕ ਲੱਗਦੀ ਹੈ ਮੇਰੀ ਕੋਈ ਜਿਹੜੀ ਗੱਲਬਾਤ ਹੈ ਵੀਡੀਓ, ਤਾਂ ਤੁਸੀਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਚੈਨਲ ਨੂੰ, ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਤੁਹਾਡਾ ਬਹੁਤ ਬਹੁਤ ਸ਼ੁਕਰੀਆ।